ਮੈਂ ਤਾਂ ਕੁਝ ਦੇਖੇ ਨਹੀਂ ਵੀ ਪਾਣੀ 'ਚ ਛਾਲ ਮਾਰੀ ਮੈਂ ਸਿੱਧੀ। ਮੈਂ ਘੱਟ ਤੈਰਨ ਜਾਂਦਾ, ਫਿਰ ਵੀ ਮੈਂ ਲੋਕਾਂ ਦੀ ਮਦਦ ਨਾਲ ਬੱਚੇ ਅਸੀਂ ਕੱਢ ਲਏ ਸਾਰੇ ਸੇਫਲੀ।
ਕਿੰਨੇ ਜਣੇ ਸੀ ਇਹਦੇ ਕਾਰ?
ਇੱਥੇ ਚਾਰ ਬੱਚੇ ਜੀ, ਚਾਰ ਲੇਡੀਜ਼, ਇੱਕ ਬੰਦਾ।
ਇਸ ਬੰਦੇ ਨੇ ਨਹਿਰ ਦੇ ਵਿੱਚ ਵੜ ਕੇ, ਤੁਸੀਂ ਦੇਖੋ ਸਾਰੀ ਡਰੈਸ ਵੀ, ਕਿਉਂਕਿ ਜਾਨ ਬਚਾਣੀ ਬੜੀ ਵੱਡੀ ਜ਼ਿੰਮੇਵਾਰੀ ਹੈਗੀ ਪੁਲਿਸ ਦੇ ਉੱਤੇ, ਲੋਕਾਂ ਦੀ ਸੁਰੱਖਿਆ ਵੀ ਕਰਨੀ ਹੈ। ਤਾਂ ਫਿਲਹਾਲ ਇੱਥੇ ਜਿਹੜੇ ਇਹ ਪਰਿਵਾਰ ਕੱਢ ਲਏ ਗਏ, ਟੋਟਲ 10 ਜਣੇ ਇਹਦੇ ਵਿੱਚ ਸੀਗੇ, ਤਾਂ 10 ਨੂੰ ਇੱਥੇ ਨਹਿਰ ਦੇ ਵਿੱਚੋਂ ਕੱਢਿਆ ਗਿਆ।
ਹਾਂਜੀ, ਜਸਵੰਤ ਸਿੰਘ ਵੀ ਉਤਰ ਗਿਆ ਸੀ, ਨਰਿੰਦਰ ਵੀ ਉਤਰ ਗਿਆ ਸੀ। ਦੋਨਾਂ ਨੇ ਉਤਰ ਕੇ ਬੜੀ ਮਿਹਨਤ ਨਾਲ ਆਪਦੀ ਜਾਨ ਦੀ ਨਾ ਪਰਵਾਹ ਕਰਦਿਆਂ ਬੜੇ ਜਾਨ ਜੋਖਮ ਚ ਪਾ ਕੇ ਉਹ ਸਾਰੀਆਂ ਸਵਾਰੀਆਂ ਨੂੰ ਕੱਢ ਲਿਆ। ਹੋਰ ਵੀ ਬੜੀ ਮਤਲਬ ਵਧੀਆ ਗੱਲ ਦੱਸੀ ਹੈ, ਸਾਡੇ ਹੌਲਦਾਰ ਆ ਜਿਹੜਾ ਜਸਵੰਤ ਸਿੰਘ ਆ, ਇਹਦਾ ਅੱਜ ਜਨਮ ਦਿਨ ਵੀ ਹੈ, ਇਹਨੇ ਬੜਾ ਵਧੀਆ ਕੰਮ ਕੀਤਾ।
ਤੁਸੀਂ ਦੇਖ ਰਹੇ ਹੋ Rozana Spokesman, ਬਠਿੰਡਾ ਦੀ ਸਰਹੰਦ ਨਹਿਰ ਦੇ ਵਿੱਚ ਕਾਰ ਡਿੱਗੀ ਹੈ। ਫਿਲਹਾਲ ਜਿਹੜੇ ਕਾਰ ਦੇ ਵਿੱਚ ਸਵਾਰੀਆਂ ਸੀਗੀਆਂ, ਉਹਨਾਂ ਨੂੰ ਬਚਾ ਲਿਆ ਗਿਆ। ਤਸਵੀਰਾਂ ਦਿਖਾ ਦਿੰਦਾ, ਇਸ ਵਕਤ ਹੋਂਡਾ ਅਮੇਜ਼ ਕਾਰ ਦੱਸੀ ਜਾ ਰਹੀ ਹੈ। 7 ਲੋਕਾਂ ਨੂੰ ਇਸ ਕਾਰ ਦੇ ਵਿੱਚੋਂ ਕੱਢਿਆ ਗਿਆ। ਸਭ ਤੋਂ ਪਹਿਲੀ ਤਸਵੀਰ ਤੁਹਾਨੂੰ ਦਿਖਾ ਦਿੰਦਾ, ਇਹ ਬਠਿੰਡਾ ਦੀ ਸਰਹੰਦ ਨਹਿਰ ਦੀ ਹੈ, ਜਿੱਥੇ ਇਹ ਪਾਣੀ ਦਾ ਬਹਾਵ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਕਾਰ ਡੁੱਬੀ ਹੋਈ ਹੈ। ਕਾਰਨ ਕੀ ਸੀ, ਇਹ ਸਾਰੇ ਮਾਮਲੇ ਦੀ ਪੁਲਿਸ ਜਾਂਚ ਕਰ ਰਹੀ ਹੈ। ਤਾਂ ਇੱਕ ਪਰਿਵਾਰ ਸੀਗਾ ਜਿਹਦੇ ਵਿੱਚ ਬੱਚੇ ਵੀ ਸੀਗੇ, ਤਾਂ ਹੋਂਡਾ ਸਿਟੀ ਕਾਰ ਦੇ ਵਿੱਚ ਇਹ ਬੀੜਤਲਾ ਬਸਤੀ ਦੇ ਰਹਿਣ ਵਾਲੇ ਆ। ਤਾਂ ਉੱਥੋਂ ਜਿਵੇਂ ਹੀ ਬਠਿੰਡੇ ਸ਼ਹਿਰ ਵਾਲੀ ਸਾਈਡ ਨੂੰ ਜਾ ਰਹੇ ਸੀ, ਤਾਂ ਅਚਾਨਕ ਉਹਨਾਂ ਦੀ ਕਾਰ ਜਿਹੜੀ ਹੈਗੀ ਆ ਨਹਿਰ ਦੇ ਵਿੱਚ ਜਾ ਡਿੱਗੀ। ਫਿਲਹਾਲ ਇਹ ਜਿਹੜੀ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਇਹਦੇ ਵਿੱਚ ਟੋਟਲ ਜਿਹੜੇ 10 ਲੋਕ ਦੱਸੇ ਜਾ ਰਹੇ ਆ, 10 ਜਣੇ ਇਹਦੇ ਸਵਾਰ ਸੀਗੇ, ਬੱਚੇ ਵੀ ਵਿੱਚ ਸੀਗੇ, ਫੈਮਿਲੀ ਸੀਗੀ। ਤਾਂ ਫਿਲਹਾਲ ਉਹਨਾਂ ਨੂੰ ਕੱਢ ਲਿਆ ਗਿਆ, ਟੋਟਲ 10 ਜਣਿਆਂ ਨੂੰ ਕੱਢਿਆ। ਤਾਂ ਪੁਲਿਸ ਮੁਲਾਜ਼ਮ ਦੀ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ ਜਿਨੇ ਨਹਿਰ ਦੇ ਵਿੱਚ ਵੜ ਕੇ ਇਹਨਾਂ ਬੱਚਿਆਂ ਨੂੰ ਕੱਢਿਆ। ਜਸਵੰਤ ਸਿੰਘ ਉਹਦਾ ਨਾਮ ਹੈਗਾ। ਤੇ ਤਸਵੀਰਾਂ ਦੇਖ ਰਹੇ ਹੋ, ਸਰਹੰਦ ਨਹਿਰ ਕਾਫੀ ਦਿੱਕਤ ਤੇ ਇਹ ਆ ਰਹੀ ਹੈ ਕਿ ਹੁਣ ਨਹਿਰ ਜਿਹੜੀ ਪੱਕੀ ਹੋਣ ਕਰਕੇ ਕਾਫੀ ਜ਼ਿਆਦਾ ਜਿਹੜਾ ਲੋਕਾਂ ਨੂੰ ਮੁਸ਼ੱਕਤ ਕਰਨੀ ਪੈਂਦੀ ਹੈ। ਤਾਂ ਆਹ ਸਾਰੀ ਜਗ੍ਹਾ ਜਿਹੜੀ ਨਹਿਰ ਦੀ, ਹਾਂ, ਇਹ ਜਿਹੜੀ ਪੱਕੀ ਕੀਤੀ ਹੈ, ਉਸ ਕਰਕੇ ਦਿੱਕਤ ਬਹੁਤ ਆ ਰਹੀ ਹੈ। ਤਾਂ ਇਹ ਜਿਹੜਾ ਤਸਵੀਰ ਤੁਸੀਂ ਦੇਖ ਰਹੇ ਹੋ, ਆਹ ਪਿੱਛੇ ਜਿਹੜਾ ਬਹਾਵ ਦੇਖ ਰਹੇ ਹੋ, ਇਸੇ ਜਗ੍ਹਾ ਦੇ ਵਿੱਚ ਹੀ ਕਾਰ ਡੁੱਬੀ ਹੋਈ ਹੈ। ਫਿਲਹਾਲ ਕਾਰ ਹਜੇ ਤੱਕ ਬਾਹਰ ਨਹੀਂ ਕੱਢੀ ਜਾ ਸਕੀ ਹੈ। ਤਾਂ ਜਿਹੜੇ ਇੱਥੇ ਲੋਕਾਂ ਨੇ ਜਿਹੜੇ ਪਹੁੰਚ, ਅੱਛਾ, ਤੇ ਜਿਹੜੇ ਲੋਕ ਇੱਥੇ ਮੌਕੇ ਤੇ ਪਹੁੰਚੇ ਸੀ ਜਾਂ ਪੁਲਿਸ ਦੇ ਮੁਲਾਜ਼ਮ ਸੀਗੇ ਜਾਂ ਤਮਾਮ ਜਿਹੜੀ ਕਹਿ ਦਈਏ ਕਿ ਜਿਹੜੇ ਸਮਾਜ ਸੇਵੀ ਹੈਗੇ ਆ, ਜਿਵੇਂ ਹੀ ਉਹਨਾਂ ਨੂੰ ਖਬਰ ਮਿਲਦੀ ਕਿ ਇੱਥੇ ਨਹਿਰ ਜਿਹੜੀ ਡਿੱਗੀ ਹੈ, ਨਹਿਰ ਦੇ ਵਿੱਚ, ਮਾਫ ਕਰਨਾ, ਜਿਹੜੀ ਕਾਰ ਹੈਗੀ ਨਹਿਰ 'ਚ ਡਿੱਗੀ ਹੈ, ਤਾਂ ਉਸ ਤੋਂ ਬਾਅਦ ਇੱਥੇ ਜਿਹੜਾ ਰੈਸਕਿਊ ਆਪਰੇਸ਼ਨ ਚਲਾ ਦਿੱਤਾ ਜਾਂਦਾ। ਤਾਂ ਫਿਲਹਾਲ ਜਿਹੜੇ ਟੋਟਲ ਬੱਚੇ ਵੀ ਇਹਦੇ ਸੀਗੇ, ਟੋਟਲ 10 ਜਣੇ ਦੱਸੇ ਜਾ ਰਹੇ ਆ, ਤੇ 10 ਨੂੰ ਇਸ ਨਹਿਰ ਦੇ ਵਿੱਚੋਂ ਬਾਹਰ ਕੱਢ ਲਿਆ ਗਿਆ। ਤਾਂ ਮੁਲਾਜ਼ਮ ਨਾਲ ਵੀ ਮਿਲਾਵਾਂ, ਫਿਲਹਾਲ ਤੁਹਾਨੂੰ ਦਿਖਾ ਦਿੰਦੇ ਹਾਂ, ਹਜੇ ਕਾਰ ਇੱਥੇ ਬਾਹਰ ਨਹੀਂ ਕੱਢੀ ਜਾ ਸਕੀ। ਤਾਂ ਇਹ ਬਠਿੰਡਾ ਦੀ ਸਰਹੰਦ ਨਹਿਰ ਹੈ ਜਿਹਦੇ ਵਿੱਚ ਅੱਜ ਸਵੇਰੇ ਕਾਰ ਡਿੱਗਦੀ ਆ। ਕਾਰ ਡਿੱਗਣ ਤੋਂ ਬਾਅਦ ਜਦੋਂ ਸੂਚਨਾ PCR ਦੇ ਜਿਹੜੇ ਮੁਲਾਜ਼ਮ ਹੈਗੇ ਆ ਉਹਨਾਂ ਨੂੰ ਮਿਲਦੀ ਹੈ, ਤਾਂ ਇਹ ਨੌਜਵਾਨ ਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। ਇਹ Punjab ਪੁਲਿਸ ਦਾ ਮੁਲਾਜ਼ਮ ਹੈ, ਇਹਨੇ ਹੀ ਜਿਹੜਾ PCR ਦਾ ਮੁਲਾਜ਼ਮ ਹੈ, ਜਦੋਂ ਸੂਚਨਾ ਮਿਲੀ ਸੀ ਤਾਂ ਸਾਰੀ ਗੱਲਬਾਤ ਕਰਦੇ। ਬਾਈ ਜੀ, ਇਹ ਸਾਰੇ ਤੁਸੀਂ ਗਿੱਲੇ ਹੋਏ ਹੋ, ਨਹਿਰ ਦੇ ਵਿੱਚ ਗਏ ਸੀ, ਕੀ ਇਨਫੋਰਮੇਸ਼ਨ ਕੀ ਆਈ ਸੀ?
ਸਰ, ਸਾਨੂੰ ਕਿਸੇ ਰਾਹਗੀਰ ਨੇ ਦੱਸਿਆ ਸੀ ਵੀ ਉਹਦੀ ਬੱਚਿਆਂ ਦੀ ਭਰੀ ਗੱਡੀ ਉੱਤੇ ਪਾਣੀ ਦੇ ਵਿੱਚ ਡਿੱਗ ਪਈ। ਸਰ, ਅਸੀਂ 2 ਮਿੰਟਾਂ ਵਿੱਚ ਹੀ ਇੱਥੇ ਆ ਗਏ, 2 ਮਿੰਟਾਂ 'ਚ ਆ ਗਏ ਸਰ। ਮੈਂ ਤਾਂ ਕੁਝ ਦੇਖੇ ਨਹੀਂ ਵੀ ਪਾਣੀ 'ਚ ਛਾਲ ਮਾਰੀ ਮੈਂ ਸਿੱਧੀ। ਮੈਂ ਘੱਟ ਤੈਰਨ ਜਾਂਦਾ, ਫਿਰ ਵੀ ਮੈਂ ਲੋਕਾਂ ਦੀ ਮਦਦ ਨਾਲ ਬੱਚੇ ਅਸੀਂ ਕੱਢ ਲਏ ਸਾਰੇ ਸੇਫਲੀ।
ਕਿੰਨੇ ਜਣੇ ਸੀ ਇਹਦੇ ਕਾਰ?
ਇੱਥੇ ਚਾਰ ਬੱਚੇ ਜੀ, ਚਾਰ ਲੇਡੀਜ਼, ਇੱਕ ਬੰਦਾ।
ਤੇ ਤੁਸੀਂ ਵਿੱਚੋਂ ਕੱਢ ਕੇ ਲੈ ਗਏ ਸਾਰਿਆਂ ਨਾਲ? ਹਾਂਜੀ, ਸਾਰੇ ਵਿੱਚੇ ਕੱਢ ਕੇ ਲਿਆਂਦੇ।
ਹਾਂ ਸਰ, ਨਾਲ ਹੀ ਸੀਗੇ ਸਾਰੇ ਪਬਲਿਕ ਦੀ ਮਦਦ ਨਾਲ। ਹਾਂਜੀ।
ਨਾਲ ਕੱਢਿਆ।
ਹਾਂਜੀ ਸਰ, ਇੱਕ ਸਰਦਾਰ ਮੁੰਡੇ ਨੇ ਬਹੁਤ ਹੈਲਪ ਕਰੀ ਸਾਡੀ ਜੀ।
ਟੋਟਲ 10 ਜਣੇ ਸੀ, 4 ਬੱਚੇ, 6 ਪਰਿਵਾਰ।
ਹਾਂਜੀ, 10 11 ਸੀਗੇ ਜੀ।
ਤੇ ਗੱਡੀ ਕਿਹੜੀ ਹੈ ਇਹ? ਗੱਡੀ ਦਾ ਕੱਢੇ ਤੋਂ ਪਤਾ ਲੱਗਿਆ ਜੀ।
ਗੱਡੀ ਵਿੱਚ ਹੀ ਹੈ ਜੀ, ਪਾਣੀ ਦੇ ਵਿੱਚ ਹੈ ਜੀ।
ਤੇ ਕਾਰਨ ਨਹੀਂ ਪਤਾ ਲੱਗਿਆ ਡਿੱਗੀ ਕਿਵੇਂ ਕੁਛ?
ਨਹੀਂ ਸਰ, ਅਜੇ ਨਹੀਂ ਪਤਾ ਲੱਗਿਆ। ਉਹ ਸਾਰੇ ਕੇਰਾਂ ਉਹ ਹਸਪਤਾਲ ਪਹੁੰਚਾਤੇ।
ਸਾਰੇ ਸਾਰੇ ਸੇਫ, ਸਾਰੇ ਸਹੀ ਆ?
ਹਾਂਜੀ ਸਰ। ਹਾਂਜੀ ਸਰ, ਠੀਕ ਹੈ ਸਰ।
ਤਾਂ ਇਹ ਤਸਵੀਰ ਦੇਖ ਰਹੇ ਹੋ, ਇਹ ਮੁਲਾਜ਼ਮ ਦੀ ਹੈਗੀ ਹੈ, ਜਸਵੰਤ ਸਿੰਘ ਇਹਦਾ ਨਾਮ ਹੈਗਾ। ਇਸ ਬੰਦੇ ਨੇ ਨਹਿਰ ਦੇ ਵਿੱਚ ਵੜ ਕੇ, ਤੁਸੀਂ ਦੇਖੋ ਸਾਰੀ ਡਰੈਸ ਵੀ, ਕਿਉਂਕਿ ਜਾਨ ਬਚਾਣੀ ਬੜੀ ਵੱਡੀ ਜ਼ਿੰਮੇਵਾਰੀ ਹੈਗੀ ਪੁਲਿਸ ਦੇ ਉੱਤੇ, ਲੋਕਾਂ ਦੀ ਸੁਰੱਖਿਆ ਵੀ ਕਰਨੀ ਹੈ। ਤਾਂ ਫਿਲਹਾਲ ਇੱਥੇ ਜਿਹੜੇ ਇਹ ਪਰਿਵਾਰ ਕੱਢ ਲਏ ਗਏ, ਟੋਟਲ 10 ਜਣੇ ਇਹਦੇ ਵਿੱਚ ਸੀਗੇ, ਤਾਂ 10 ਨੂੰ ਇੱਥੇ ਨਹਿਰ ਦੇ ਵਿੱਚੋਂ ਕੱਢਿਆ ਗਿਆ। ਤਾਂ ਸਾਡੇ ਨਾਲ SHO ਵੀ ਨੇ ਹਰਜੀਵਨ ਸਿੰਘ, ਇਹਨਾਂ ਨਾਲ ਗੱਲ ਕਰਦੇ ਹਾਂ ਕਿਉਂਕਿ ਇਹਨਾਂ ਦਾ ਮੁਲਾਜ਼ਮ ਜਿਹੜਾ ਨਹਿਰ ਦੇ ਵਿੱਚੋਂ ਕੱਢ ਕੇ ਲੈ ਕੇ ਆਇਆ ਉਹਨਾਂ ਨੂੰ। ਬਾਈ ਜੀ, ਕੀ ਇਨਫੋਰਮੇਸ਼ਨ ਆਈ ਸੀ, ਕਿੰਨੇ ਵਜੇ ਦੀ ਇਹ ਗੱਲ ਹੈਗੀ ਹੈ?
8:30 ਵਜੇ ਜਿਹੜੀ ਸਾਡੀ PCR ਨੂੰ ਇੱਥੇ ਇਤਲਾਹ ਮਿਲੀ, ਬਹਿਮਣ ਪਿਕਟ ਤੇ ਸਾਡੀ PCR ਖੜਦੀ ਹੈਗੀ। ਇੱਥੋਂ ਕੋਈ ਰਾਹਗੀਰ ਮੋਟਰਸਾਈਕਲ ਵਾਲਿਆਂ ਨੇ ਦੱਸਿਆ ਵੀ ਇਸ ਤਰ੍ਹਾਂ ਕਰਕੇ ਗੱਡੀ ਡਿੱਗ ਪਈ ਹੈ। ਇਹਨਾਂ ਨੇ ਉਹ ਮਤਲਬ 1 ਮਿੰਟ ਦੇ ਵਿੱਚ ਪਹੁੰਚ ਗਏ ਤੇ ਗੱਡੀ ਹਜੇ ਪਾਣੀ 'ਚ ਤੈਰ ਹੀ ਰਹੀ ਸੀਗੀ। ਉੱਥੋਂ ਜਿਹੜੇ ਇਹਨਾਂ ਨੇ ਗੱਡੀ 'ਚ ਸਾਡੇ ਕੋਲ ਰੱਸਾ ਤਕਰੀਬਨ ਹੁੰਦਾ ਹੀ ਹੈਗਾ, ਰੱਸਾ ਸੀਗਾ, ਕੁਝ ਮੁਲਾਜ਼ਮ ਨੇ ਪੱਗ ਆਪਦੀ ਲਾਹ ਲਈ, ਇੱਕ ਅੱਧੇ ਰਾਹਗੀਰ ਨੂੰ ਨਾਲ ਲੈ ਕੇ ਇਹਨਾਂ ਨੇ ਗੱਡੀ 'ਚ ਨਹਿਰ ਛਾਲਾਂ ਮਾਰੀਆਂ, ਛਾਲ ਮਾਰ ਕੇ ਗੱਡੀ ਰੋਕ ਲਈ ਆ ਉਹ ਤੇ ਰੋਕ ਕੇ ਤੇ ਇੱਕ ਇੱਕ ਕਰਕੇ ਸਾਰਿਆਂ ਨੂੰ ਬਾਹਰ ਕੱਢ ਲਿਆ।
ਉਹਦਾ ਮੁਲਾਜ਼ਮ ਜਸਵੰਤ ਸਿੰਘ ਸਾਰਾ ਨਹਿਰ ਦੇ ਵਿੱਚ ਹੀ ਕਹਿੰਦੇ ਉਤਰ ਗਿਆ ਸੀ ਬੱਚੇ
ਹਾਂਜੀ, ਜਸਵੰਤ ਸਿੰਘ ਵੀ ਉਤਰ ਗਿਆ ਸੀ, ਨਰਿੰਦਰ ਵੀ ਉਤਰ ਗਿਆ ਸੀ, ਦੋਨਾਂ ਨੇ ਉਤਰ ਕੇ ਬੜੀ ਮਿਹਨਤ ਨਾਲ ਆਪਦੀ ਜਾਨ ਦੀ ਨਾ ਪਰਵਾਹ ਕਰਦਿਆਂ ਬੜੇ ਜਾਨ ਜੋਖਮ 'ਚ ਪਾ ਕੇ ਉਹ ਸਾਰੀਆਂ ਸਵਾਰੀਆਂ ਨੂੰ ਕੱਢ ਲਿਆ।
ਤੇ ਇਹ ਗੱਡੀ ਵਾਲੇ ਹੈ ਕਿੱਥੋਂ ਦੇ ਸੀ, ਕਿੱਥੇ ਜਾ ਰਹੇ ਸੀ?
ਇਹ ਬੀੜ ਤਲਾਅ ਦੇ ਦੱਸਦੇ ਆ, ਜਾਨ ਬਾਰੇ ਹਜੇ ਕਲੀਅਰ ਨਹੀਂ ਹੋਇਆ, ਬੀੜ ਦੀ 6 ਨੰਬਰ ਬਸਤੀ ਦੇ ਦੱਸਦੇ ਆ।
ਤੇ ਇਹ ਵੀ ਨਹੀਂ ਪਤਾ ਲੱਗਿਆ ਕਿਵੇਂ ਗਈ, ਕਿਵੇਂ ਨਹਿਰ ਦੇ ਵਿੱਚ।
ਨਹੀਂ, ਹਜੇ ਫਿਲਹਾਲ ਇਹਦੇ ਬਾਰੇ ਕੋਈ ਪਤਾ ਨਹੀਂ ਲੱਗਿਆ।
ਤੇ ਫਿਲਹਾਲ ਜਿੰਨੇ 10 ਦੇ 10 ਸੁਰੱਖਿਅਤ ਸਾਰੇ ਕੱਢ ਲਏ ਨਹਿਰ ਦੇ।
ਤਕਰੀਬਨ ਜਿੰਨੇ ਉਹਨਾਂ ਦੇ ਪਰਿਵਾਰ ਦੀ ਲੇਡੀਜ਼ ਸੀਗੀ, ਉਹਨੇ ਦੱਸਿਆ ਸਾਨੂੰ ਵੀ ਸਾਡੇ ਸਾਰੇ ਪਰਿਵਾਰਕ ਜੀ ਆ ਜਿੰਨੇ ਸੀਗੇ ਉਹ ਸਾਰੇ ਸਹੀ ਸਲਾਮਤ ਹੈ।
ਮਤਲਬ ਸਭ ਤੋਂ ਪਹਿਲਾਂ PCR ਦਾ ਜਿਹੜਾ ਮੁਲਾਜ਼ਮ ਆ ਤੁਹਾਡਾ, ਇਹ ਨਹਿਰ ਦੇ ਵਿੱਚ ਗਿਆ
ਪੀਜੀ ਹਾਂਜੀ, ਮੁੰਡਾ ਜਸਵੰਤ ਸਿੰਘ ਹੌਲਦਾਰ ਹੈ, ਇਹਨੇ ਛਾਲ ਮਾਰੀ, ਪਿੱਛੇ ਨਰਿੰਦਰ ਨੇ ਮਾਰੀ, ਫਿਰ ਉਹ ਲੜਕੀ ਸਾਡੀ ਹੈ ਉਹਨੇ ਵੀ ਰੱਸਾ ਪਾ ਕੇ ਖੰਭੇ ਨੂੰ ਬੰਨ੍ਹ ਲਈ ਗੱਡੀ।
ਜਸਵੰਤ ਸਿੰਘ।
ਮਤਲਬ ਸਾਰਿਆਂ ਨੇ, ਚਾਰ ਬੰਦੇ ਸੀ, ਚਾਰਾਂ ਨੇ ਬੜੀ ਮਿਹਨਤ ਕੀਤੀ ਹੈ ਜੀ। ਤੇ ਇੱਕ ਤੁਹਾਨੂੰ ਹੋਰ ਵੀ ਬੜੀ ਮਤਲਬ ਵਧੀਆ ਗੱਲ ਦੱਸੀ ਹੈ, ਸਾਡੇ ਹੌਲਦਾਰ ਹੈ ਜਿਹੜਾ ਜਸਵੰਤ ਸਿੰਘ ਆ, ਇਹਦਾ ਅੱਜ ਜਨਮ ਦਿਨ ਵੀ ਹੈ, ਇਹਨੇ ਬੜਾ ਵਧੀਆ ਕੰਮ ਕੀਤਾ ਆਪਦੇ ਜਨਮ ਦਿਨ ਤੇ।
ਤੇ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਜਸਵੰਤ ਸਿੰਘ ਜਿਹੜਾ ਇਹਨਾਂ ਦਾ ਮੁਲਾਜ਼ਮ ਹੈਗਾ PCR ਦਾ, ਪੂਰੀ ਟੀਮ ਇੱਥੇ ਪੁਲਿਸ ਦੀ ਖੜੀ ਹੈ ਜਿਨ੍ਹਾਂ ਵੱਲੋਂ ਅੱਜ ਇਹ ਰੈਸਕਿਊ ਆਪਰੇਸ਼ਨ ਕੀਤਾ ਗਿਆ। ਫਿਲਹਾਲ ਜਿਵੇਂ ਹੀ ਹਾਦਸਾ ਹੁੰਦਾ, ਹਾਦਸਾ ਹੋਣ ਦੇ ਕੁਝ ਹੀ ਸਕਿੰਟਾਂ ਬਾਅਦ ਪੁਲਿਸ ਦੀ PCR team ਇੱਥੇ ਪਹੁੰਚ ਜਾਂਦੀ ਹੈ। ਤਾਂ ਇੱਥੇ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸਾਰਿਆਂ ਨੂੰ ਜਿਹੜਾ ਬਾਹਰ ਕੱਢ ਲਿਆ ਗਿਆ। ਤਾਂ ਪਿੱਛੇ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ, ਕਿਉਂਕਿ ਇਹ ਸਵੇਰੇ ਹਾਦਸਾ ਹੋਇਆ। ਸਵੇਰੇ ਜਿਹੜੀ ਕਾਰ ਹੈਗੀ ਹੈ ਉਹ ਨਹਿਰ ਦੇ ਵਿੱਚ ਕਾਰ ਡਿੱਗ ਜਾਂਦੀ ਹੈ, ਹੋਂਡਾ ਸਿਟੀ ਕਾਰ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਤੇ ਜਿਵੇਂ ਹੀ ਇਹ ਕਾਰ ਨਹਿਰ ਦੇ ਵਿੱਚ ਡਿੱਗਣ ਦੀ ਸੂਚਨਾ ਪੁਲਿਸ ਨੂੰ ਮਿਲਦੀ ਹੈ, ਤਾਂ ਉਸ ਤੋਂ ਬਾਅਦ ਨਾਲ ਦੀ ਨਾਲ ਪੁਲਿਸ ਦੀ ਜਿਹੜੀ ਟੀਮ ਹੈ ਪੀਸੀਆਰ ਦੀ, ਉਹ ਸਾਰੇ ਇੱਥੇ ਪਹੁੰਚਦੇ ਆ। ਤਾਂ ਪਹੁੰਚਣ ਤੋਂ ਬਾਅਦ ਜਿਹੜੇ ਮੁਲਾਜ਼ਮ ਹੈਗੇ ਆ, ਜਿਹੜੇ ਤੁਹਾਨੂੰ ਤਸਵੀਰ ਦਿਖਾਈ ਆ ਅਸੀਂ, ਜਸਵੰਤ ਸਿੰਘ ਨਾਮ ਦਾ ਜਿਹੜਾ ਮੁਲਾਜ਼ਮ, ਉਹਦੇ ਨਾਲ ਨਰਿੰਦਰ ਹੈਗਾ ਤੇ ਇੱਕ ਲੇਡੀ ਕਾਂਸਟੇਬਲ ਹੈ, ਤਮਾਮ ਇਹ ਜਿਹੜੇ ਉਸੇ ਵਕਤ ਹੀ ਰੈਸਕਿਊ ਆਪਰੇਸ਼ਨ ਚਲਾ ਦਿੰਦੇ ਆ। ਲੋਕ ਵੀ ਇਕੱਠੇ ਹੋ ਜਾਂਦੇ ਆ। ਤਾਂ ਫਿਲਹਾਲ ਸਾਰਿਆਂ ਨੂੰ ਸੁਰੱਖਿਅਤ ਕੱਢ ਲਿਆ ਗਿਆ। ਬੀੜਤਲਾ ਬਸਤੀ ਦੇ ਇਹ ਰਹਿਣ ਵਾਲੇ ਦੱਸੇ ਜਾ ਰਹੇ ਆ। ਤਾਂ 10 ਦੇ 10, ਯਾਨੀ 4 ਬੱਚੇ ਸੀ ਤੇ ਬਾਕੀ 6 ਜਣੇ ਸੀ, ਜਿਹਦੇ 'ਚ ਲੇਡੀਜ਼ ਵੀ ਸੀ। ਫਿਲਹਾਲ 10 ਲੋਕਾਂ ਦੀ ਜਾਨ ਬਚ ਗਈ ਹੈ ਪੁਲਿਸ ਦੀ ਸੂਝ-ਬੂਝ ਦੇ ਨਾਲ। ਇਹਨਾਂ ਦਾ ਮੁਲਾਜ਼ਮ ਜਿਹੜੇ ਪੀਸੀਆਰ ਦੇ ਇੱਥੇ ਨਹਿਰ ਦੇ ਉੱਤੇ ਤੈਨਾਤ ਕੀਤੀ ਹੋਈ ਹੈ, ਇਹ ਬਹਿਮਣ ਪੁਲ ਦੇ ਉੱਤੇ ਤੈਨਾਤ ਹੈਗੇ। ਜਿਵੇਂ ਹੀ ਹਾਦਸੇ ਦੀ ਖਬਰ ਇਹਨਾਂ ਕੋਲ ਮਿਲਦੀ ਹੈ ਤਾਂ ਨਾਲ ਦੀ ਨਾਲ ਪੀਸੀਆਰ ਦੀ ਟੀਮ ਪਹੁੰਚਦੀ ਹੈ, ਤਾਂ ਉਸੇ ਵੇਲੇ ਮੁਲਾਜ਼ਮ ਨਹਿਰ ਦੇ ਵਿੱਚ ਛਾਲ ਮਾਰ ਕੇ ਕਾਰ ਨੂੰ ਰੋਕਦੇ ਆ, ਬੰਨ੍ਹਦੇ ਆ ਕਾਰ ਨੂੰ ਰੱਸੇ ਦੇ ਨਾਲ, ਤੇ ਜਿਹੜੇ ਲੋਕ ਉਹਦੇ ਵਿੱਚ ਫਸੇ ਹੁੰਦੇ ਆ ਉਹਨਾਂ ਨੂੰ ਬੜੀ ਮੁਸ਼ੱਕਤ ਦੇ ਨਾਲ ਸੁਰੱਖਿਅਤ ਕਾਰ ਦੇ ਵਿੱਚੋਂ ਕੱਢ ਲਿਆ ਜਾਂਦਾ ਹੈ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, Rozana Spokesman, ਬਠਿੰਡਾ।